ਗੁੱਡ ਮਾਰਨਿੰਗ ਸਾਰਿਆਂ ਨੂੰ। ਸੋ ਆਪਣਾ ਨੈਕਸਟ ਵਲੌਗ ਆ ਜਿਹੜਾ ਉਹ ਸਟਾਰਟ ਆ ਜੀ। ਨੈਕਸਟ ਮਾਰਨਿੰਗ ਸਟਾਰਟ ਹੋ ਚੁੱਕੀ ਆ ਔਰ ਸਵੇਰ ਦੇ ਹੋ ਚੁੱਕੇ ਆ ਜੀ ਸਾਢੇ ਸੱਤ ਔਰ ਬੱਚੇ ਮੰਕੀ ਨੂੰ ਦੇਖ ਕੇ ਕਾਫੀ ਜ਼ਿਆਦਾ ਐਕਸਾਈਟਡ ਆ। ਐਕਸਾਈਟਮੈਂਟ ਦੇਖੋ ਇਹਨਾਂ ਦੀ। ਹਜੇ ਉੱਠੇ ਆ ਮ, ਦੋਨੋਂ ਬੇਬੀ, ਤਾਂ ਫਿਰ ਬੱਚੇ ਦੋਨੋਂ ਹੀ ਕਾਫੀ ਐਕਸਾਈਟਡ ਆ।
ਕਿੱਥੇ ਆ ਮੌਂਕੀ? ਨੂਰ ਵੀ ਦਿਖਾ ਦਿਓ। ਦੇਖੋ, ਮਜ਼ਾ ਆ ਰਿਹਾ। ਉਹਦੇ ਬੇਬੀ ਉਹ ਦਿਖਾਈ ਬੇ ਮੌਂਕੀ ਉਹ ਚਲੇ ਗਿਆ, ਭੱਜ ਗਿਆ, ਡਰ ਗਿਆ।
ਬੇਬੀ।
ਉਹ ਦੇਖੋ ਬੇਬੀ ਮੌਂਕੀ।
ਉਹ ਦੇਖੋ।
ਔਰ ਇਸ ਤਰਫ ਦੇਖੋ, ਆ ਪਠਾਨਕੋਟ ਸ਼ਹਿਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਪਹਾੜਾਂ ਤੋਂ ਦੇਖਣ ਨੂੰ। ਵਾਓ,
ਹਾਏ, ਕਿੰਨੇ ਪਿਆਰੇ ਆ।
ਬਹੁਤ ਹੀ ਸੋਹਣਾ ਲੱਗ ਰਿਹਾ ਆ ਸ਼ਹਿਰ ਦੇਖੋ ਇੱਥੋਂ।
ਬਹੁਤ ਸੋਹਣਾ ਲੱਗ ਰਿਹਾ ਜੀ ਸ਼ਹਿਰ ਦੇਖੋ।
ਸਾਨੂੰ ਫੀਲ ਹੋਇਆ ਕਿ ਅਸੀਂ ਤੁਹਾਨੂੰ ਵੀ ਦਿਖਾਈਏ, ਕਾਫੀ ਅੱਛਾ ਲੱਗ ਰਿਹਾ ਸੀਗਾ।
ਤੇ ਅਸੀਂ ਪਠਾਨਕੋਟ ਦੇ ਵਿੱਚ ਐਂਟਰ ਹੋ ਰਹੇ ਹਾਂ। ਔਰ ਆ ਦੇਖੋ ਧਰਮਸ਼ਾਲਾ ਨੂਰਪੁਰ।
ਤਾਂ ਬਸ ਇੱਥੋਂ ਹੁਣ I think so ਪਹਾੜ ਆ ਜਿਹੜੇ ਉਹ ਸਟਾਰਟ ਹੋ ਚੁੱਕੇ ਆ। ਪਠਾਨਕੋਟ ਤੋਂ ਹੀ ਪਹਾੜ ਸਟਾਰਟ ਹੋ ਚੁੱਕੇ ਆ। ਅੱਗੇ ਦੇਖਦੇ ਆ ਆਪਾਂ ਨੈਕਸਟ।
ਜੀ। ਇਹ ਤੋਂ ਅੱਗੇ ਨਾ ਪਹਾੜੀਆਂ ਸ਼ੁਰੂ ਹੋ ਜਾਣੀਆਂ ਤੇ ਇਹ ਇਕੱਠੇ ਹੀ ਢਾਬੇ ਨੇ ਕਾਫੀ ਸਾਰੇ, ਤੇ ਇੱਥੇ ਆਪਾਂ ਢਾਬੇ ਦੇ ਉੱਤੇ ਚਾਹ ਪਾਣੀ ਪੀਣ ਵਾਸਤੇ ਰੁਕੇ ਆ ਤੇ ਨਾਲ ਦੀ ਨਾਲ ਬੱਚਿਆਂ ਨੂੰ ਕੁਝ ਖਾਣ ਨੂੰ ਦਵਾਂਗੇ। ਤੇ ਅਰਜਨ ਸਿੰਘ ਉਹੀ ਭੱਜਣ ਨੂੰ ਤਿਆਰ। ਹੋਰ ਛੋਟੇ ਚਾਹ ਮਿਲ ਜੂਗੀ?
ਹੁਣ ਅਸੀਂ ਅਹ, ਕਾਫੀ ਅੱਗੇ ਆ ਗਏ ਆ। ਤਕਰੀਬਨ ਟਾਈਮ ਆ ਜਿਹੜਾ ਉਹ ਨੌ ਵੱਜ ਕੇ ਪੰਤਾਲੀ ਮਿੰਟ ਦਾ ਹੋ ਚੁੱਕਿਆ ਤੇ ਸਰਦਾਰ ਜੀ ਡਰਾਈਵਿੰਗ ਕਰ ਰਹੇ ਆ, ਲੋਕੇਸ਼ਨ ਦੇਖ ਰਹੇ ਆ ਤੇ ਕਾਫੀ ਜ਼ਿਆਦਾ ਰੋਡ ਆ ਜਿਹੜਾ ਉਹ ਖਰਾਬ ਮਿਲਿਆ ਸਾਨੂੰ ਅੱਜ ਐਕਚੁਅਲੀ।
ਨਵਾਂ ਬਣ ਰਿਹਾ।
ਹਾਂ, ਮਤਲਬ ਕਾਫੀ ਜ਼ਿਆਦਾ ਪ੍ਰੋਬਲਮ ਆ, ਇੰਸਟਰਕਸ਼ਨਸ ਦਾ ਕੰਮ ਚੱਲ ਰਿਹਾ ਆ। ਤੇ ਅਰਜਨ ਫੇਰ ਤੋਂ ਸੋ ਗਿਆ ਤੇ ਬੱਚਿਆਂ ਦੇ ਮੈਂ ਕੱਪੜੇ ਵਗੈਰਾ ਇਸੇ ਕਰਕੇ ਚੇਂਜ ਨਹੀਂ ਕੀਤੇ ਕਿ ਹਜੇ ਗੱਡੀ ਦੇ ਵਿੱਚ ਆ, ਸਿਰ ਵੀ ਬਾਹਣ ਵਾਲੇ ਆ ਹਜੇ, ਨੂਰ ਵੀ ਹਜੇ ਬੈਠੀ ਆ।
ਸਾਡੇ ਤੋਂ ਜੰਮੂ ਰਹਿ ਗਿਆ ਚਾਲੀ ਕਿਲੋਮੀਟਰ।
ਸੋ ਬੱਸਾਂ ਵਗੈਰਾ ਇੱਧਰ ਬਹੁਤ ਜ਼ਿਆਦਾ ਆਉਂਦੀਆਂ ਆ, ਬੱਸਾਂ ਤਾਂ ਬਹੁਤ ਜ਼ਿਆਦਾ ਮਿਲ ਰਹੀਆਂ ਸਾਨੂੰ। ਤੇ ਹੁਣ ਐਕਚੁਅਲੀ ਭੁੱਖ ਵੀ ਲੱਗੀ ਹੋਈ ਸੀ, ਤਾਂ ਆਪਾਂ ਥੋੜਾ ਜਿਹਾ ਹੈਲਦੀ ਵਾਲਾ ਬ੍ਰੇਕਫਾਸਟ ਸੋਚਿਆ ਆ ਕਰਨ ਦਾ, ਕਿਉਂਕਿ ਅ, ਜਦੋਂ ਆਪਾਂ ਟਰੈਵਲਿੰਗ ਕਰਦੇ ਆ ਨਾ ਤਾਂ ਉਦੋਂ ਆਪਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਹੈ ਜੇ ਆਪਾਂ ਅ, ਜ਼ਿਆਦਾ ਹੈਵੀ ਬ੍ਰੇਕਫਾਸਟ ਜਾਂ ਕੋਈ ਲੰਚ ਵਗੈਰਾ ਕਰਦੇ ਆ। ਤਾਂ ਹੁਣ ਆਪਾਂ ਬ੍ਰੇਕਫਾਸਟ 'ਚ ਵੈਸੇ ਤਾਂ ਅਸੀਂ ਘਰ ਵੀ ਖੀਰਾ ਔਰ ਸ਼ਿਮਲਾ ਮਿਰਚ ਅਸੀਂ ਇਹ ਚੀਜ਼ਾਂ ਲਈਆਂ ਵਾ ਤੇ ਹੁਣ ਆਪਾਂ ਇਹ ਕੱਟਾਂਗੇ ਤੇ ਇਹਨਾਂ ਦੇ ਉੱਤੇ ਜਸਟ ਸਾਲਟ ਥੋੜਾ ਜਿਹਾ ਲਗਾ ਕੇ ਇਹਨਾਂ ਨੂੰ ਆਪਾਂ ਖਾਵਾਂਗੇ ਬ੍ਰੇਕਫਾਸਟ ਦੇ ਵਿੱਚ। ਬੱਚਿਆਂ ਨੂੰ ਅਗਰ ਜੇ ਕੁਝ ਹੋਰ ਪਸੰਦ ਹੋਇਆ ਤਾਂ ਬੱਚੇ ਹੋਰ ਵੀ ਕੁਝ ਲੈ ਸਕਦੇ ਆ। ਸੋ ਕਾਫੀ ਵਧੀਆ ਲੱਗ ਰਿਹਾ ਪਿੱਛੇ ਬੈਠਣ ਦਾ ਵੀ, ਕਿਉਂਕਿ ਕਾਫੀ ਖੁੱਲੀ ਖੁੱਲੀ ਲੱਗ ਰਹੀ ਹੈ ਗੱਡੀ। ਤਾਂ ਮੈਂ ਹੁਣੇ ਹੀ ਜਸਟ ਆਈ ਹਾਂ, ਤਾਂ ਵਧੀਆ ਲੱਗ ਰਿਹਾ ਪਿੱਛੇ ਬੈਠਣਾ ਵੀ। ਸੋ ਚਲੋ ਜੀ, ਆਪਾਂ ਕਰਦੇ ਹਾਂ ਬ੍ਰੇਕਫਾਸਟ।
ਤੁਹਾਨੂੰ ਤਾਂ ਵਧੀਆ ਲੱਗੂਗਾ ਜੀ, ਪਰ ਤੁਸੀਂ
ਹਾਂਜੀ, I can understand ਕਿ ਡਰਾਈਵਿੰਗ ਕਰਨੀ ਡਿਫਿਕਲਟ ਹੁੰਦੀ ਆ, ਬਟ ਬੱਚਿਆਂ ਨੂੰ ਸੰਭਾਲਣਾ ਉਹ ਤੋਂ ਵੀ ਜ਼ਿਆਦਾ ਡਿਫਿਕਲਟ ਹੁੰਦਾ।
ਮੈਨੂੰ ਪੁੱਛ ਕੇ ਮੇਰੀਆਂ ਅੱਖਾਂ ਦੇਖੋ ਜੀ, ਅੱਖਾਂ।
ਸੇਮ here actually, ਅਸੀਂ, ਮੈਂ ਔਰ ਸਰਦਾਰ ਜੀ ਦੋਨੋਂ ਅਸੀਂ ਸੁੱਤੇ ਨਹੀਂ ਆ। ਬੱਚਿਆਂ ਨੇ ਤਾਂ ਚਲੋ ਆਪਣੀ ਨੀਂਦ ਵੀ ਕੰਪਲੀਟ ਕਰ ਲਈ।
ਉਹ ਦੇਖੋ ਗਣੇਸ਼ ਜੀ ਦੀ ਕਿੰਨੀ ਵੱਡੀ ਮੂਰਤੀ ਬਣਾਈ ਹੋਈ ਹੈ।
ਹਾਂਜੀ, ਆ ਦੇਖੋ ਜੀ, ਆ ਤੁਹਾਨੂੰ ਦਿਖਾਈਏ, ਅਚਾਨਕ ਆਪਣੇ ਅੱਗੇ ਕਾਫੀ ਅੱਛੀ ਚੀਜ਼ ਆਈ ਆ ਇੱਕ।
ਉਹ ਦੇਖੋ ਕਿੰਨਾ ਸੋਹਣਾ, ਉੱਧਰ ਵੀ ਦਿਖਾਓ ਵਿਊ ਸਾਰਾ।
ਆ ਦੇਖੋ ਜੀ, ਵਾਓ, ਸੋ ਨਾਈਸ।
ਮੰਦਿਰ ਹੈ ਜੀ ਕੋਈ ਇਹ।
ਇਹ ਮੰਦਿਰ ਬਣਿਆ ਹੋਇਆ ਆ ਕੋਈ, ਆਪਾਂ ਨੂੰ ਨੌਲੇਜ ਨਹੀਂ ਹੈਗੀ ਵੀ ਕਿਹੜਾ ਮੰਦਿਰ ਆ।
ਉਹ ਪਿੱਛੇ ਸ਼ਿਵ ਜੀ ਦੀ ਮੂਰਤ ਹੈ ਜੀ। ਉਹ ਦੇਖੋ ਉਹ ਕੁਛ ਕਰ ਰਹੀਆਂ ਨੇ ਉਹ ਲੇਡੀਜ਼।
ਪਿੱਛੇ। ਹਾਂਜੀ, I think so ਇੱਥੇ ਦਾ ਕੋਈ ਜਿਹੜਾ ਇਤਿਹਾਸ ਆ ਉਹ ਜ਼ਰੂਰ ਹੋਵੇਗਾ, ਤੇ ਬਾਕੀ ਆਪਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਆ।
ਉਹ ਦੇਖੋ, ਉਹ ਚੂਹਾ ਵੀ ਹੈ।
ਚਲੋ ਰਸਤੇ 'ਚ ਜਾਂਦਿਆਂ ਜਾਂਦੇ ਆਪਾਂ ਨੂੰ ਦਿਖਿਆ ਕੁਛ ਤਾਂ ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾਏ ਆ। ਕੋਸ਼ਿਸ਼ ਕਰੀਦੀ ਹੈ ਕਿ ਹਰੇਕ ਧਰਮ ਨੂੰ ਆਪਾਂ ਪ੍ਰੈਫਰੈਂਸ ਦਈਏ, ਰਿਸਪੈਕਟ ਦਈਏ, ਤਾਂ ਕਿਉਂਕਿ ਆਪਾਂ ਕਿਸੇ ਵੀ ਧਰਮ ਤੋਂ ਪਹਿਲਾਂ ਇੱਕ ਹਿਊਮਨ ਆ, ਤਾਂ ਹਿਊਮਨ ਹੋਣ ਦੇ ਨਾਤੇ ਸਾਰੇ ਧਰਮਾਂ ਨੂੰ ਸਾਡਾ ਰਿਸਪੈਕਟ ਦੇਣਾ ਫਰਜ਼ ਬਣਦਾ। ਸੋ ਚਲੋ ਜੀ, ਆਪਾਂ ਕਰਦੇ ਹਾਂ ਬ੍ਰੇਕਫਾਸਟ ਤੇ ਕਰੋ ਤੁਸੀਂ ਇੰਜੋਏ ਵੀਡੀਓ ਨੂੰ।
ਨੂੰ ਟਿਕਟ ਕੱਟ ਰਿਹਾ ਪਾਉਂਗਾ ਦਸ।
ਸੋ ਬਣੇ ਰਹੋ ਵੀਡੀਓ ਦੇ ਨਾਲ। ਕਿੱਦਾਂ ਲੱਗ ਰਿਹਾ ਆ ਤੁਹਾਨੂੰ ਸਾਡੇ ਨਾਲ ਘੁੰਮ ਫਿਰ ਕੇ, ਜ਼ਰੂਰ ਕਮੈਂਟ ਕਰਕੇ ਦੱਸਣਾ ਜੀ।
ਇਹ ਹੈ ਜੀ ਸਾਂਬਾ ਸ਼ਹਿਰ। ਸੋ ਆਹ ਦੇਖੋ ਜੀ, ਸਾਹਮਣੇ ਪਹਾੜੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਇੱਧਰ ਦੇਖੋ ਜੀ ਇਹ ਸ਼ਹਿਰ, ਠੀਕ ਹੈ ਜੀ, ਸਾਂਬਾ ਸ਼ਹਿਰ ਹੈ ਜੀ। ਇਸ ਤੋਂ ਅੱਗੇ ਜੰਮੂ ਸ਼ਹਿਰ ਹੈ। ਔਰ ਆਹ ਦੇਖੋ ਜੀ, ਪੇਟ ਪੂਜਾ ਹੋ ਰਹੀ ਹੈ ਜੀ। ਔਰ ਤੁਸੀਂ ਕਦੇ ਵੀ ਪਹਾੜੀ ਇਲਾਕੇ ਦੇ ਵਿੱਚ ਆਓ ਨਾ, ਤਾਂ ਤੁਸੀਂ ਖੀਰਾ ਵਗੈਰਾ, ਤਰਾਂ ਵਗੈਰਾ ਤੁਸੀਂ ਆਪਣੀਆਂ ਲੈ ਕੇ ਆਓ। ਤੇ ਆਹ ਦੇਖੋ ਜੀ, ਸਾਡਾ ਨੂਰ ਸਿੰਘ ਸ਼ੀਸ਼ੇ ਦੇ ਵਿੱਚੋਂ ਦਿਖ ਰਿਹਾ ਜੀ ਨੂਰ ਸਿੰਘ। ਇਹ ਆਹ ਲਓ ਜੀ ਨੂਰ ਸਿੰਘ ਜੀ, ਆਈਏ, ਕੈਸੇ ਲੱਗ ਰਿਹਾ ਜੀ?
ਅੱਛਾ।
ਚੰਗਾ ਲੱਗਦਾ? ਓਕੇ। ਸੋ ਤੁਸੀਂ ਸਾਰੇ ਜਾਣੇ ਅਗਰ ਤੁਹਾਨੂੰ ਇਹ ਵਲੋਗ ਵਧੀਆ ਲੱਗ ਰਿਹਾ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਜੀ। ਇੱਧਰ ਬਹੁਤ ਵਧੀਆ ਆਕ੍ਰਿਤੀਆਂ ਬਣੀਆਂ ਆ। ਉਹ ਦੇਖੋ ਜੀ, ਉਧਰ ਵੈਸ਼ਨੋ ਮਾਤਾ ਜੀ ਦੀ ਬਣੀ ਹੋਈ ਆ, ਭੈਰੋ ਨੂੰ ਮਾਰ ਰਹੇ ਆ, ਹੈਨਾ।
ਸਲੋ ਕਰੋ।
ਤੇ ਆਹ ਦੇਖੋ ਜੀ, ਬਹੁਤ ਸੋਹਣੀ ਬਣੀ ਆ। ਉਹ ਦੇਖੋ ਸ਼ਿਵ ਜੀ ਪਾਰਵਤੀ, ਹੈਨਾ, ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਸ਼ੀਸ਼ਾ ਨੀਚੇ ਕਰਕੇ ਦਿਖਾ ਦਿਓ। ਨੰਦੀ, ਜਿਨ੍ਹਾਂ ਨੂੰ ਆਪਾਂ ਸ਼ਿਵ ਜੀ ਦਾ ਬੈਲ ਕਹਿੰਦੇ ਆ ਜੀ, ਔਰ ਸ਼ਿਵਲਿੰਗ, ਇਹ ਦੋਨੋਂ ਚੀਜ਼ਾਂ ਬਣੀਆਂ ਹੋਈਆਂ ਨੇ। ਸੋ ਇਹ ਵੀ ਤੁਸੀਂ ਦੇਖੋ ਜੀ, ਮਤਲਬ ਇਦਾਂ ਦੇ ਬਹੁਤ ਸਾਰੀਆਂ ਚੀਜ਼ਾਂ, ਸਾਨੂੰ ਨਹੀਂ ਸੀ ਪਤਾ ਕਿ ਇਦਾਂ ਦਾ ਬਹੁਤ ਕੁਝ ਬਣਿਆ ਹੋਇਆ, ਪਰ ਬਹੁਤ ਹੀ ਅੱਛਾ ਬਣਿਆ ਹੋਇਆ, ਬਹੁਤ ਵਧੀਆ ਬਣਿਆ ਹੋਇਆ ਤੇ ਕਾਫੀ ਮਤਲਬ ਚੰਗਾ ਲੱਗ ਰਿਹਾ ਦੇਖ ਕੇ।
ਸਾਨੂੰ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਮਿਲਿਆ, ਤਾਂ ਫਿਰ ਅਸੀਂ ਸੋਚਿਆ ਚਲੋ ਗੁਰਦੁਆਰਾ ਸਾਹਿਬ ਮੱਥਾ ਟੇਕ ਲੈਂਦੇ ਹਾਂ। ਫਿਰ ਅਸੀਂ ਦੇਖਿਆ ਕਿ ਆਪਾਂ ਇੱਕ ਵਾਰੀ ਫਰੈਸ਼ ਹੋ ਜਾਈਏ, ਨਾਲੇ ਥੋੜ੍ਹੀ ਜਿਹੀ ਰੈਸਟ ਕੀਤੀ। ਫਿਰ ਅਸੀਂ ਗੁਰਦੁਆਰਾ ਸਾਹਿਬ 'ਚ ਫਰੈਸ਼ ਹੋ ਗਏ। ਫਰੈਸ਼ ਹੋਣ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਸੋ ਆਓ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ।
ਬਹੁਤ ਵਧੀਆ ਲੱਗਿਆ ਜੀ ਇੱਥੇ ਗੁਰਦੁਆਰਾ ਸਾਹਿਬ, ਸੀਰੀਅਸਲੀ ਬੜਾ ਵਧੀਆ ਲੱਗਿਆ, ਕਿਉਂਕਿ ਇੱਥੇ ਦਰਸ਼ਨ ਮੇਲੇ ਵੀ ਆਪਾਂ ਕਰਾਂਗੇ ਤੇ ਥੋੜੀ ਦੇਰ ਆਰਾਮ ਵੀ ਕੀਤਾ ਤੇ ਇੱਥੇ ਇਸ਼ਨਾਨ ਪਾਣੀ ਵੀ ਹੋ ਗਿਆ ਹੈ ਨਾ। ਤੇ ਚਲੋ ਅੱਗੇ ਹੁਣ ਆਪਾਂ ਚੱਲਦੇ ਹਾਂ ਹਸੀ ਵਾਦੀਆਂ ਤੇ ਪਹਾੜੀਆਂ ਦੇ ਉੱਤੇ। ਠੀਕ ਹੈ ਜੀ, ਆਪਾਂ ਅੱਗੇ ਜਾ ਰਹੇ ਹਾਂ ਕਟਰਾ। ਚਲੋ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਇਹ ਅਸੀਂ ਮੱਥਾ ਟੇਕ ਰਹੇ ਹਾਂ ਜੀ ਗੁਰਦੁਆਰਾ ਸਾਹਿਬ, ਇਹ ਜੰਮੂ ਦੇ ਗੁਰਦੁਆਰਾ ਸਾਹਿਬ ਚ ਹਾਂ ਜੀ ਅਸੀਂ। ਸੋ ਬਹੁਤ ਚੰਗਾ ਲੱਗਿਆ ਜੀ ਸਤਿਗੁਰਾਂ ਦੇ ਦਰਸ਼ਨ ਕਰਕੇ। ਤੇ ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ। ਇੱਥੋਂ ਦੀ ਘੁੰਮ ਕੇ ਉਹ ਦੇਖੋ ਜਿਹੜਾ ਉੱਪਰ ਪੁਲ ਹੈ, ਉੱਥੇ ਜਾਣਾ।
ਹਾਂ ਹੂੰ
ਔਰ ਆ ਜਿਹੜੇ ਆ ਜਿਹੜੇ ਪਹਾੜ ਆ ਦੇਖੋ ਕਿੰਨੇ ਪੱਕੇ ਪਹਾੜ ਆ।
ਹਾਂ, ਇਦਾਂ ਲੱਗ ਰਿਹਾ ਜਿੱਦਾਂ ਬਰਫ਼ ਨਹੀਂ ਪਈ ਹੁੰਦੀ ਉਹਨਾਂ ਦੇ ਉੱਪਰ।
ਹਾਂਜੀ ਹਾਂਜੀ,
ਇਹ ਤਾਂ ਏਦਾਂ ਲੱਗ ਰਿਹਾ ਜਿਵੇਂ ਸੀਮੈਂਟ ਦੇ ਪਹਾੜ ਹੋਣ।
ਹਮ ਲੱਗਦਾ ਤਾਂ ਇੱਦਾਂ ਹੀ ਪਿਆ। ਤੇ ਹੁਣ ਆਪਾਂ ਤੁਹਾਨੂੰ ਉਹ ਉੱਪਰ ਜਾ ਕੇ ਥੱਲੇ ਨੂੰ ਦਿਖਾਵਾਂਗੇ। ਤੇ
ਐਕਚੁਅਲੀ ਗਰਮੀ ਜ਼ਿਆਦਾ ਆ, ਬੱਚੇ ਛੋਟੇ ਆ, ਤਾਂ ਕਰਕੇ ਅਸੀਂ ਥੋੜਾ ਜਿਹਾ ਅਵੋਇਡ ਕਰ ਰਹੇ ਆ ਬਾਹਰ ਥੋੜਾ।
ਮੰਮਾ ਨੇ ਜੁਗਾੜ ਦੇਖੋ ਬਹੁਤ ਸੋਹਣੇ ਬਣਾਏ ਹੋਏ ਆ,
ਆ ਦੇਖੋ ਜੀ, ਐਕਚੁਅਲੀ ਧੁੱਪ ਬਹੁਤ ਜ਼ਿਆਦਾ ਆਉਂਦੀ ਹੈ ਅੰਦਰ, ਤਾਂ ਅਸੀਂ ਥੋੜਾ ਜਿਹਾ ਆਪਣਾ ਦੇਸੀ ਜੁਗਾੜ ਲਾਇਆ ਆ ਤਾਂ ਕਿ ਬੱਚਿਆਂ ਨੂੰ ਥੋੜਾ ਜਿਹਾ।
ਬਹੁਤ ਬਹੁਤ ਵਧੀਆ। ਵੈਸੇ ਇਹਦੇ ਨਾਲ ਗੱਡੀ ਬਹੁਤ ਛੇਤੀ ਠੰਡੀ ਹੋ ਰਹੀ ਆ।
ਹਾਂਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਨਾ।
ਹੂੰ
ਜਬ ਮੈਂ ਬਹੁਤ ਹੈ।
ਹਾਂਜੀ, ਅੱਜ ਸਾਡੇ ਨਾਲ ਇੱਕ ਬਹੁਤ ਵੱਡਾ ਕੋ ਇਨਸੀਡੈਂਟ ਹੋਣ ਲੱਗਿਆ ਸੀ, ਜਿਹਦੇ ਤੋਂ ਵਾਹਿਗੁਰੂ ਨੇ ਸਾਨੂੰ ਬਚਾਇਆ।
ਮੈਂ।
ਤੁਹਾਡੇ ਸਾਰੀ ਸੰਗਤ ਦਾ ਸਦਕਾ ਸਾਡੇ ਤੇ ਬਹੁਤ ਵੱਡੀ ਇੱਕ ਕਰੋਪੀ ਆਉਣ ਲੱਗੀ ਸੀਗੀ, ਜਿਹਦੇ ਤੋਂ ਤੁਹਾਡੀਆਂ ਦੁਆਵਾਂ ਸਦਕਾ ਮਹਾਰਾਜ ਨੇ ਉਸ ਕਰੋਪੀ ਤੋਂ ਬਚਾਇਆ। ਤੁਹਾਡਾ ਬਹੁਤ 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 ਜ਼ਿਆਦਾ ਤੁਹਾਡਾ ਸਾਰਿਆਂ ਦਾ ਧੰਨਵਾਦ। ਇਦਾਂ ਹੀ ਅਸੀਸਾਂ ਬਖਸ਼ਦੇ ਰਿਹਾ ਕਰੋ। ਧੰਨਵਾਦ ਜੀ।